ਸਵਰਗ ਤੋਂ ਬਣ ਕੇ ਆਉਂਦੀਆਂ ਹਨ ਇਹ ਸੱਤ ਜੋੜੀਆਂ, ਹੱਦ ਤੋਂ ਜ਼ਿਆਦਾ ਪਿਆਰ ਹੁੰਦਾ ਹੈ ਇਹਨਾਂ ਜੋੜੀਆਂ ਵਿੱਚ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਵੈਸੇ ਤਾਂ ਸਾਰੇ ਹੀ ਜੋੜੀਆਂ ਬਹੁਤ ਚੰਗੀ ਹੁੰਦੀਆਂ ਹਨ, ਪਰ ਇਹਨਾਂ ਵਿੱਚੋਂ ਕੁਝ ਜੋੜੇ ਸਵਰਗ ਵਿੱਚ ਬਣੇ ਹੁੰਦੇ ਹਨ। ਜਦੋਂ ਵਿਆਹ ਲਈ ਲਾੜਾ ਲਾੜੀ ਦੀ ਭਾਲ ਕੀਤੀ ਜਾਂਦੀ ਹੈ ਤਾਂ ਇਹ ਕਿਹਾ ਜਾਂਦਾ ਹੈ ਕਿ ਜੋੜੇ ਸਵਰਗ ਵਿੱਚ ਹੀ ਬਣੇ ਹੁੰਦੇ ਹਨ। ਇਹ ਬਿਲਕੁਲ ਸੱਚ ਹੈ ਕਿ ਪਰਮਾਤਮਾ ਜੋ ਵੀ ਕਿਸੇ ਦੀ ਕਿਸਮਤ 'ਚ ਲਿਖਦਾ ਹੈ, ਉਸ ਨੂੰ ਉਹੀ ਮਿਲਦਾ ਹੈ। ਪਰਮਾਤਮਾ ਹੀ ਜੋੜੀਆਂ ਬਣਾਉਂਦਾ ਹੈ, ਸਾਨੂੰ ਬਸ ਇਸ 'ਤੇ ਅਮਲ ਕਰਨਾ ਹੁੰਦਾ ਹੈ। ਤੁਸੀਂ ਬਜ਼ੁਰਗਾਂ ਨੂੰ ਇਹ ਕਹਿੰਦੇ ਸੁਣਿਆ ਹੋਵੇਗਾ ਕਿ ਜੋੜੀਆਂ ਤਾਂ ਸਵਰਗ ਵਿੱਚ ਬਣਦੀਆਂ ਹਨ। ਜੋ ਜੋੜੇ ਇੱਕ ਦੂਜੇ ਦੀ ਕਿਸਮਤ ਲਈ ਲਿਖੇ ਹੁੰਦੇ ਹਨ, ਉਹ ਇੱਕ ਦੂਜੇ ਨੂੰ ਮਿਲ ਹੀ ਜਾਂਦੇ ਹਨ, ਭਾਵੇਂ ਕੋਈ ਵੀ ਸਾਧਨ ਹੋਵੇ। ਅੱਜ ਅਸੀਂ ਤੁਹਾਨੂੰ ਕੁਝ ਅਜਿਹੇ ਨਾਵਾਂ ਬਾਰੇ, ਜੋੜਿਆਂ ਬਾਰੇ ਦੱਸਾਂਗੇ ਜਿਨ੍ਹਾਂ ਦੇ ਜੋੜੇ ਪਹਿਲਾਂ ਹੀ ਗ੍ਰਹਿਆਂ ਦੇ ਅਨੁਸਾਰ ਤੈਅ ਹੋ ਜਾਂਦੀ ਹੈ। ਇਹਨਾਂ ਵਿੱਚੋਂ ਨਾ ਸਿਰਫ ਅਟੁੱਟ ਪਿਆਰ ਹੁੰਦਾ ਹੈ, ਸਗੋਂ ਉਹ ਹਰ ਮੁਸ਼ਕਿਲ ਵਿੱਚ ਇੱਕ ਦੂਜੇ ਦਾ ਸਾਥ ਦਿੰਦੇ ਹਨ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਪਰਿਵਾਰ ਤੇ ਬਣਿਆ ਰਹੇ। ਨੰਬਰ 1, ਏ ਅਤੇ ਐਸ। ਇਹਨਾਂ ਨਾਮਾਂ ਵਾਲੇ ਲੋਕ ਇੱਕ ਦੂਜੇ ਲਈ ਬਣੇ ਹੁੰਦੇ ਹਨ। ਭਾਵੇਂ ਉਹਨਾਂ ਦੇ ਵਿਚਕਾਰ ਕੋਈ ਵੀ ਲੜਾਈ ਹੋਵੇ, ਉਹ ਕਿਸੇ ਐਸੇ ਤਰ੍ਹਾਂ ਹੀ ਹੱਲ ਹੋ ਜਾਂਦੀ ਹੈ। ਇੰਨਾ ਹੀ ਨਹੀਂ, ਇਹਨਾਂ ਦੋਵਾਂ ਨਾਵਾਂ ਵਾਲੇ ਲੋਕ ਅਕਸਰ ਹੀ ਆਪਣੇ ਸਾਥੀਆਂ ਨਾਲ ਕਦੇ ਵੀ ਝੂਠ ਨਹੀਂ ਬੋਲਦੇ। ਉਹਨਾਂ ਦੀ ਪਸੰਦ ਇਹਨਾਂ ਮਿਲਦੀਆਂ ਜੁਲਦੀਆਂ ਹਨ, ਜਿਵੇਂ ਉਹ ਦੋ ਸਰੀਰ ਅਤੇ ਇੱਕ ਆਤਮਾ ਹੁੰਦੇ ਹਨ। ਉਹਨਾਂ ਦਾ ਵਿਆਹੁਤਾ ਜੀਵਨ ਹਮੇਸ਼ਾ ਹੀ ਖੁਸ਼ੀਆਂ ਨਾਲ ਭਰਿਆ ਹੁੰਦਾ ਹੈ ਅਤੇ ਇਸ ਜੋੜੇ ਨੂੰ ਕਿਸੇ ਵੀ ਦੁੱਖ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਕਿਉਂਕਿ ਇਹਨਾਂ 'ਤੇ ਭਗਵਾਨ ਸ਼ਿਵ ਦੀ ਕਿਰਪਾ ਹੁੰਦੀ ਹੈ। ਸ਼ਿਵ ਦੀ ਕਿਰਪਾ ਇਹਨਾਂ 'ਤੇ ਹਮੇਸ਼ਾ ਹੀ ਰਹਿੰਦੀ ਹੈ। ਨੰਬਰ 2, ਕੇ ਅਤੇ ਟੀ ਨਾਮ ਵਾਲੇ ਜੋੜੇ। ਇਹਨਾਂ ਨਾਮਾਂ ਵਾਲੇ ਜੋੜੇ ਆਪਣੇ ਰਿਸ਼ਤੇ ਵਿੱਚ ਬਹੁਤ ਇਮਾਨਦਾਰ ਨਾਲ ਬਣਾਈ ਰੱਖਦੇ ਹਨ। ਉਹ ਹਰ ਮੋੜ 'ਤੇ ਇੱਕ ਦੂਜੇ ਦੇ ਨਾਲ ਖੜ੍ਹੇ ਰਹਿੰਦੇ ਹਨ। ਜੇਕਰ ਕੋਈ ਇੱਕ ਵਿੱਚੋਂ ਡਗਮਗਾ ਜਾਂਦਾ ਹੈ ਤਾਂ ਉਹ ਦੂਜਾ ਉਸ ਦਾ ਮਜ਼ਬੂਤ ਸਹਾਰਾ ਬਣ ਜਾਂਦਾ ਹੈ। ਉਹਨਾਂ ਦਾ ਪਿਆਰ ਉਹਨਾਂ ਦੇ ਰਿਸ਼ਤੇ ਦੀ ਪਛਾਣ ਹੁੰਦਾ ਹੈ ਅਤੇ ਇਹ ਜੋੜੇ ਸਵਰਗ ਵਿੱਚ ਬਣੀਆਂ ਹੁੰਦੀਆਂ ਹਨ। ਜ਼ਿਆਦਾਤਰ ਇਸ ਨਾਮ ਵਾਲੇ ਲੋਕ ਪ੍ਰੇਮ ਵਿਵਾਹ ਕਰਦੇ ਹਨ ਅਤੇ ਕਦੇ ਵੀ ਇੱਕ ਦੂਜੇ ਨੂੰ ਧੋਖਾ ਨਹੀਂ ਦਿੰਦੇ।
ਉਹਨਾਂ ਦੀ ਜ਼ਿੰਦਗੀ ਵਿੱਚ ਭਾਵੇਂ ਕਿੰਨੇ ਹੀ ਦੁੱਖ, ਮੁਸੀਬਤਾਂ, ਮੁਸ਼ਕਿਲਾਂ ਆਉਣ, ਉਹਨਾਂ ਦਾ ਪਿਆਰ ਹਮੇਸ਼ਾ ਹੀ ਬਣਿਆ ਰਹਿੰਦਾ ਹੈ ਅਤੇ ਉਹ ਇੱਕ ਦੂਜੇ ਦੀ ਖੁਸ਼ੀ ਦਾ ਬਰਾਬਰ ਧਿਆਨ ਵੀ ਰੱਖਦੇ ਹਨ। ਨੰਬਰ 3, ਏ ਅਤੇ ਐਮ ਨਾਮ ਵਾਲੇ ਜੋੜੇ। ਇਹਨਾਂ ਜੋੜੇ ਨੂੰ ਸ਼ਿਵ ਅਤੇ ਮਾਤਾ ਪਾਰਵਤੀ ਦਾ ਅਵਤਾਰ ਮੰਨਿਆ ਜਾਂਦਾ ਹੈ ਤੇ ਇਹ ਕਿਹਾ ਜਾਂਦਾ ਹੈ ਕਿ ਇਸ ਜੋੜੇ 'ਤੇ ਰੱਬ ਦਾ ਆਸ਼ੀਰਵਾਦ ਹਮੇਸ਼ਾ ਹੀ ਬਣਿਆ ਰਹਿੰਦਾ ਹੈ। ਇਹ ਜੋੜੇ ਦੋਵੇਂ ਹੀ ਹਮੇਸ਼ਾ ਸ਼ਾਂਤ ਰਹਿੰਦੇ ਹਨ ਅਤੇ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਸਮਝਦੇ ਹਨ ਅਤੇ ਇੱਕ ਦੂਜੇ ਦੀ ਪਰਵਾਹ ਵੀ ਕਰਦੇ ਹਨ। ਨੰਬਰ 4, ਡੀ ਅਤੇ ਐਨ ਨਾਮ ਵਾਲੇ ਜੋੜੇ। ਇਸ ਨਾਮ ਦੇ ਜੋੜੇ ਦੇਖਣ ਵਿੱਚ ਸਭ ਤੋਂ ਸੁੰਦਰ ਅਤੇ ਖਾਸ ਹੁੰਦੇ ਹਨ ਅਤੇ ਕਈ ਵਾਰ ਉਹ ਉਸ ਵਿਅਕਤੀ ਨਾਲ ਵਿਆਹ ਵੀ ਕਰ ਲੈਂਦੇ ਹਨ ਜਿਸ ਨੂੰ ਉਹ ਪਿਆਰ ਕਰਦੇ ਹਨ ਅਤੇ ਉਹਨਾਂ ਲਈ ਕੁਝ ਵੀ ਕਰ ਸਕਦੇ ਹਨ। ਇੱਕੋ ਜਿਹੇ ਨਾਵਾਂ ਵਾਲੇ ਇਹਨਾਂ ਦੋਵਾਂ ਲੋਕਾਂ ਦੇ ਆਪਸੀ ਵਿਚਾਰ ਇੱਕੋ ਜਿਹੇ ਹੁੰਦੇ ਹਨ, ਜਿਸ ਕਾਰਨ ਇਹਨਾਂ ਵਿਚਕਾਰ ਕੋਈ ਵੀ ਲੜਾਈ ਨਹੀਂ ਹੁੰਦੀ, ਕਿਉਂਕਿ ਇੱਕ ਦੂਜੇ ਨਾਲ ਬਹੁਤ ਆਸਾਨੀ ਨਾਲ ਗੱਲ ਕਰ ਲੈਂਦੇ ਹਨ ਅਤੇ ਇਹਨਾਂ ਦੇ ਵਿਚਾਰ ਆਪਸ ਵਿੱਚ ਇੰਨੇ ਜ਼ਿਆਦਾ ਮਿਲਦੇ ਹਨ। ਦੋਵੇਂ ਬੁਰੇ ਸਮੇਂ ਵਿੱਚ ਇੱਕ ਦੂਜੇ ਦਾ ਸਾਥ ਵੀ ਦਿੰਦੇ ਹਨ। ਨੰਬਰ 5, ਆਰ ਅਤੇ ਐਸ ਨਾਮ ਵਾਲੇ ਜੋੜੀਆਂ। ਤੁਸੀਂ ਸੁਣਿਆ ਹੋਵੇਗਾ ਕਿ ਕੁਝ ਲੋਕ ਬਿਨਾਂ ਕਹੇ ਇੱਕ ਦੂਜੇ ਦੀ ਗੱਲ ਸਮਝ ਲੈਂਦੇ ਹਨ। ਅਕਸਰ ਅਜਿਹੇ ਨਾਵਾਂ ਵਾਲੇ ਜੋੜੇ ਉਹਨਾਂ ਵਿੱਚੋਂ ਇੱਕ ਹੁੰਦੇ ਹਨ। ਇੱਕ ਦੂਜੇ ਤੋਂ ਬਹੁਤ ਦੂਰ ਹੋਣ ਦੇ ਬਾਵਜੂਦ ਤੁਹਾਡਾ ਸਾਥੀ ਕੀ ਸੋਚ ਰਿਹਾ ਹੈ, ਇਹ ਇਹਨਾਂ ਨੂੰ ਦੂਰ ਰਹਿ ਕੇ ਹੀ ਪਤਾ ਚੱਲ ਜਾਂਦਾ ਹੈ। ਨੰਬਰ 6, ਐਚ ਅਤੇ ਜੇ। ਇਹਨਾਂ ਜੋੜੀਆਂ ਵਿੱਚ ਤੁਹਾਨੂੰ ਸੱਚਾ ਅਤੇ ਅਟੂਟ ਪਿਆਰ ਮਿਲੇਗਾ। ਜੇਕਰ ਉਹਨਾਂ ਦੀ ਆਪਸ ਵਿੱਚ ਕੋਈ ਵੀ ਲੜਾਈ ਹੁੰਦੀ ਹੈ ਤਾਂ ਉਹ ਆਪਸੀ ਸਮਝ ਨਾਲ ਇਸ ਨੂੰ ਹੱਲ ਕਰ ਲੈਂਦੇ ਹਨ ਤੇ ਹਰ ਮੁਸ਼ਕਲ ਸੁਲਝਾ ਲੈਂਦੇ ਹਨ। ਨੰਬਰ 7, ਐਨ ਅਤੇ ਐਸ। ਜਦੋਂ ਇਹ ਪਿਆਰ ਵਿੱਚ ਪੈ ਜਾਂਦੇ ਹਨ ਤਾਂ ਉਹ ਪੂਰੀ ਦੁਨੀਆ ਦੇ ਸਾਹਮਣੇ ਆਪਣੇ ਪਿਆਰ ਦੀ ਇੱਕ ਮਿਸਾਲ ਪੇਸ਼ ਕਰਦੇ ਹਨ। ਉਹ ਹਮੇਸ਼ਾ ਹੀ ਇੱਕ ਦੂਜੇ ਦੇ ਪ੍ਰਤੀ ਇਮਾਨਦਾਰ ਰਹਿੰਦੇ ਹਨ ਅਤੇ ਆਪਣੇ ਸਾਥੀਆਂ ਨੂੰ ਬਰਾਬਰ ਦਾ ਦਰਜਾ ਦਿੰਦੇ ਹਨ। ਇਸ ਤੋਂ ਇਲਾਵਾ ਇਸ ਸ਼੍ਰੇਣੀ ਦੇ ਲੋਕ ਆਪਣੇ ਸਾਥੀਆਂ ਦੀ ਇੱਜ਼ਤ ਦਾ ਚੰਗੀ ਤਰ੍ਹਾਂ ਧਿਆਨ ਰੱਖਦੇ ਹਨ। ਨੰਬਰ 8, ਏ ਅਤੇ ਪੀ ਨਾਮ ਵਾਲੀ ਜੋੜੀਆਂ। ਇਹਨਾਂ ਜੋੜੀਆਂ ਦਾ ਪਿਆਰ ਅਨੋਖਾ ਹੁੰਦਾ ਹੈ ਅਤੇ ਕੋਈ ਤੀਜਾ ਵਿਅਕਤੀ ਉਹਨਾਂ ਦੇ ਪਿਆਰ ਨੂੰ ਕਦੇ ਵੀ ਨਹੀਂ ਤੋੜ ਸਕਦਾ। ਇਹ ਲੋਕ ਜੋ ਇੱਕ ਦੂਜੇ ਲਈ ਆਪਣੀਆਂ ਜਾਨਾਂ ਕੁਰਬਾਨ ਕਰਦੇ ਹਨ, ਅਕਸਰ ਆਪਣੇ ਸਾਥੀਆਂ ਦੇ ਬਹੁਤ ਨੇੜੇ ਹੁੰਦੇ ਹਨ। ਇਹ ਜੋੜੇ ਸ਼ਾਂਤ ਸੁਭਾਅ ਦੇ ਹੁੰਦੇ ਹਨ ਅਤੇ ਕਿਸੇ ਹੋਰ ਦੀ ਕਦੇ ਵੀ ਨਹੀਂ ਸੁਣਦੇ। ਨੰਬਰ 2, ਡੀ ਅਤੇ ਬੀ ਨਾਮ ਵਾਲੀਆਂ ਜੋੜੀਆਂ। ਇਸ ਨਾਮ ਦੇ ਜੋੜੇ ਇੱਕ ਦੂਜੇ 'ਤੇ ਬਹੁਤ ਭਰੋਸਾ ਕਰਦੇ ਹਨ। ਉਹਨਾਂ ਵਿਚਕਾਰ ਕਿੰਨੀ ਵੀ ਸਮੱਸਿਆ ਕਿਉਂ ਨਾ ਆਉਂਦੀ ਹੋਵੇ, ਉਹ ਕਦੇ ਵੱਖ ਨਹੀਂ ਹੁੰਦੇ। ਉਹਨਾਂ ਦਾ ਪਿਆਰ ਅਟੁੱਟ ਹੁੰਦਾ ਹੈ। ਇਸ ਨਾਮ ਵਾਲੀ ਜੋੜੀਆਂ ਵਿੱਚ ਕਦੇ ਵੀ ਆਪਣੇ ਸਾਥੀ ਪ੍ਰਤੀ ਕਿਸੇ ਕਿਸਮ ਦਾ ਵੀ ਭੇਦਭਾਵ ਜਾਂ ਗੁੱਸਾ ਨਹੀਂ ਹੁੰਦਾ। ਇਹਨਾਂ ਦੋ ਨਾਮ ਵਾਲੇ ਜੋੜੇ ਸਾਰੀ ਉਮਰ ਖੁਸ਼ ਰਹਿੰਦੇ ਹਨ ਅਤੇ ਹਮੇਸ਼ਾ ਹੀ ਇੱਕ ਦੂਜੇ ਦਾ ਸਮਰਥਨ ਵੀ ਕਰਦੇ ਹਨ। ਨੰਬਰ 10, ਪੀ ਅਤੇ ਐਸ ਨਾਮ ਵਾਲੀਆਂ ਜੋੜੀਆਂ। ਇਸ ਜੋੜੇ ਦਾ ਇੱਕ ਦੂਜੇ 'ਤੇ ਅਟੁੱਟ ਵਿਸ਼ਵਾਸ ਹੁੰਦਾ ਹੈ ਅਤੇ ਉਹ ਆਪਣੇ ਆਖਰੀ ਸਾਹ ਵਿੱਚ ਵੀ ਆਪਣੇ ਸਾਥੀ ਦੀ ਖੁਸ਼ੀ ਦਾ ਧਿਆਨ ਰੱਖਦੇ ਹਨ ਅਤੇ ਉਹਨਾਂ ਲਈ ਕੁਝ ਵੀ ਕਰਨ ਦੀ ਹਿੰਮਤ ਰੱਖਦੇ ਹਨ। ਉਹਨਾਂ ਦਾ ਰਿਸ਼ਤਾ ਬਹੁਤ ਹੀ ਗਹਿਰਾ ਅਤੇ ਡੂੰਘਾ ਹੁੰਦਾ ਹੈ। ਉਹਨਾਂ ਦੇ ਪਿਆਰ ਨੂੰ ਵੇਖ ਕੇ ਬਹੁਤ ਸਾਰੇ ਲੋਕ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਵੀ ਕਰਦੇ ਹਨ, ਪਰ ਉਹਨਾਂ ਦਾ ਪਿਆਰ ਹਮੇਸ਼ਾ ਹੀ ਮਜ਼ਬੂਤ ਰਹਿੰਦਾ ਹੈ ਅਤੇ ਉਹ ਹਮੇਸ਼ਾ ਹੀ ਇਕੱਠੇ ਵੀ ਰਹਿੰਦੇ ਹਨ। ਨੰਬਰ 11, ਕੇ ਅਤੇ ਐਲ ਨਾਮ ਵਾਲੀਆਂ ਜੋੜੀਆਂ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਮ ਵਾਲੇ ਲੋਕਾਂ ਨੂੰ ਰਾਧਾ ਕ੍ਰਿਸ਼ਨ ਦੀ ਵਿਸ਼ੇਸ਼ ਕਿਰਪਾ ਪ੍ਰਾਪਤ ਹੁੰਦੀ ਹੈ ਅਤੇ ਇਹਨਾਂ 'ਤੇ ਰਾਧਾ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਵੀ ਮਿਲਦਾ ਹੈ ਅਤੇ ਉਹਨਾਂ ਦੀ ਜੋੜੀ ਸਵਰਗ ਵਿੱਚ ਬਣਦੀ ਹੈ। ਜ਼ਿਆਦਾਤਰ ਇਸ ਨਾਮ ਵਾਲੇ ਲੋਕ ਸਿਰਫ ਲਵ ਮੈਰਿਜ ਯਾਨੀ ਪ੍ਰੇਮ ਵਿਵਾਹ ਹੀ ਕਰਦੇ ਹਨ ਅਤੇ ਕਦੇ ਵੀ ਇੱਕ ਦੂਜੇ ਨੂੰ ਧੋਖਾ ਨਹੀਂ ਦਿੰਦੇ। ਉਹਨਾਂ ਦੀ ਜ਼ਿੰਦਗੀ ਵਿੱਚ ਕਿੰਨੀਆਂ ਖੁਸ਼ੀਆਂ, ਦੁੱਖ ਦਰਦ ਜਾਂ ਮੁਸ਼ਕਲਾਂ ਆਉਣ, ਉਹਨਾਂ ਦਾ ਪਿਆਰ ਹਮੇਸ਼ਾ ਹੀ ਬਣਿਆ ਰਹਿੰਦਾ ਹੈ ਅਤੇ ਉਹ ਇੱਕ ਦੂਜੇ ਦੀ ਖੁਸ਼ੀ ਦਾ ਬਰਾਬਰ ਧਿਆਨ ਵੀ ਰੱਖਦੇ ਹਨ ਅਤੇ ਇੱਕ ਦੂਜੇ ਦੀ ਕਦਰ ਵੀ ਕਰਦੇ ਹਨ। ਨੰਬਰ 12, ਸੀ ਅਤੇ ਐਮ ਨਾਵਾਂ ਵਾਲੀਆਂ ਜੋੜੀਆਂ। ਇਹਨਾਂ ਨਾਵਾਂ ਵਾਲੇ ਜੋੜੇ ਸਭ ਤੋਂ ਭਰੋਸੇਮੰਦ ਜੋੜੇ ਮੰਨੇ ਜਾਂਦੇ ਹਨ। ਇਹ ਦੋਵੇਂ ਜੋੜੇ ਕਦੇ ਵੀ ਆਪਣੇ ਸਾਥੀ ਨੂੰ ਧੋਖਾ ਨਹੀਂ ਦਿੰਦੇ। ਉਹਨਾਂ ਨੂੰ ਇੱਕ ਦੂਜੇ 'ਤੇ ਪੂਰਾ ਹੀ ਵਿਸ਼ਵਾਸ ਹੁੰਦਾ ਹੈ ਅਤੇ ਉਹ ਇੱਕ ਦੂਜੇ ਦਾ ਪੂਰੀ ਤਰ੍ਹਾਂ ਸਮਰਥਨ ਕਰਦੇ ਹਨ। ਇਸੇ ਲਈ ਇਹਨਾਂ ਜੋੜੀਆਂ ਬਾਰੇ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਦੋਵਾਂ ਨਾਮਾਂ ਦੀਆਂ ਜੋੜੀਆਂ ਸਵਰਗ ਵਿੱਚ ਬਣੀਆਂ ਹੁੰਦੀਆਂ ਹਨ। ਇਹਨਾਂ ਦੋਵਾਂ ਵਿਚਕਾਰ ਬਹੁਤ ਡੂੰਘਾ ਪਿਆਰ ਹੁੰਦਾ ਹੈ ਅਤੇ ਉਹ ਇੱਕ ਦੂਜੇ 'ਤੇ ਹੀ ਭਰੋਸਾ ਕਰਦੇ ਹਨ। ਨੰਬਰ 12, ਐਚ ਅਤੇ ਐਨ ਨਾਮ ਵਾਲੀਆਂ ਜੋੜੀਆਂ। ਤੁਹਾਨੂੰ ਇਹ ਦੱਸ ਦਈਏ ਕਿ ਇਹਨਾਂ ਦੋਵਾਂ ਨਾਮਾਂ ਦੇ ਜੋੜੇ ਹਮੇਸ਼ਾ ਹੀ ਆਪਣੇ ਜੀਵਨ ਸਾਥੀ ਨੂੰ ਖੁਸ਼ ਰੱਖਣ ਬਾਰੇ ਸੋਚਦੇ ਹਨ।
ਇਸ ਨਾਮ ਵਾਲੇ ਜੋੜੀਆਂ ਵਿੱਚ ਕਦੇ ਵੀ ਆਪਣੇ ਸਾਥੀ ਦੇ ਪ੍ਰਤੀ ਕਿਸੇ ਕਿਸਮ ਦਾ ਭੇਦਭਾਵ ਜਾਂ ਗੁੱਸਾ ਨਹੀਂ ਹੁੰਦਾ। ਇਹਨਾਂ ਦੋ ਨਾਵਾਂ ਵਾਲੇ ਜੋੜੇ ਜ਼ਿੰਦਗੀ ਭਰ ਖੁਸ਼ ਰਹਿੰਦੇ ਹਨ ਅਤੇ ਹਮੇਸ਼ਾ ਹੀ ਇੱਕ ਦੂਜੇ ਦਾ ਸਮਰਥਨ ਵੀ ਕਰਦੇ ਹਨ। ਇਸ ਨਾਮ ਵਾਲੇ ਜੋੜੇ ਸਵਰਗ ਵਿੱਚ ਬਣਦੇ ਹਨ ਅਤੇ ਉਹ ਹਰ ਹਾਲਾਤ ਵਿੱਚ ਇੱਕ ਦੂਜੇ ਦਾ ਸਾਥ ਵੀ ਦਿੰਦੇ ਹਨ। ਨੰਬਰ 13, ਜੇ ਅਤੇ ਆਰ ਨਾਮਾਂ ਵਾਲੀਆਂ ਜੋੜੀਆਂ। ਸਭ ਤੋਂ ਡੂੰਘਾ ਪਿਆਰ ਇਹਨਾਂ ਜੋੜੀਆਂ ਵਿੱਚ ਹੀ ਛੁਪਿਆ ਹੋਇਆ ਹੁੰਦਾ ਹੈ। ਇਹ ਦੋਵੇਂ ਜੋੜੇ ਇੱਕ ਦੂਜੇ ਦੇ ਪ੍ਰਤੀ ਪੂਰੀ ਤਰ੍ਹਾਂ ਇਮਾਨਦਾਰ ਹੁੰਦੇ ਹਨ ਅਤੇ ਇਹ ਜੋੜੇ ਕਦੇ ਵੀ ਇੱਕ ਦੂਜੇ ਦੇ ਵਿਰੁੱਧ ਨਹੀਂ ਹੁੰਦੇ। ਇਹ ਜੋੜੀਆਂ ਸਵਰਗ ਵਿੱਚ ਬਣੀਆਂ ਹੁੰਦੀਆਂ ਹਨ ਅਤੇ ਇਹ ਹਮੇਸ਼ਾ ਹੀ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਖੁਸ਼ ਰਹਿੰਦੇ ਹਨ। ਨੰਬਰ 14, ਡੀ ਅਤੇ ਬੀ ਨਾਮਾਂ ਵਾਲੀਆਂ ਜੋੜੀਆਂ। ਇਹਨਾਂ ਜੋੜੀਆਂ ਨੂੰ ਸਭ ਤੋਂ ਸੁੰਦਰ ਅਤੇ ਵਧੀਆ ਮੰਨਿਆ ਜਾਂਦਾ ਹੈ। ਉਹਨਾਂ ਵਿੱਚੋਂ ਸਿਰਫ ਕੁਝ ਪ੍ਰਤੀਸ਼ਤ ਹੀ ਪ੍ਰੇਮ ਵਿਵਾਹ ਕਰਦੇ ਹਨ ਅਤੇ ਇੱਕ ਦੂਜੇ 'ਤੇ ਅੰਨ੍ਹਾ ਭਰੋਸਾ ਕਰਦੇ ਹਨ ਤੇ ਬੁਰੇ ਸਮੇਂ ਵਿੱਚ ਉਹਨਾਂ ਦੀਆਂ ਪਤਨੀਆਂ ਉਹਨਾਂ ਦੀ ਤਾਕਤ ਵੀ ਬਣ ਜਾਂਦੀਆਂ ਹਨ ਅਤੇ ਕਦਮ ਦਰ ਕਦਮ ਉਹਨਾਂ ਦੇ ਨਾਲ ਖੜ੍ਹੀਆਂ ਹੁੰਦੀਆਂ ਹਨ। ਉਹ ਇਕੱਠੇ ਤੁਰਦੇ ਹਨ ਅਤੇ ਇੱਕ ਦੂਜੇ ਨੂੰ ਕਦੇ ਵੀ ਨਹੀਂ ਛੱਡਦੇ। ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਦੋਵਾਂ ਦੇ ਮਨਾਂ ਵਿੱਚ ਇੱਕ ਦੂਜੇ ਦੇ ਪ੍ਰਤੀ ਇੰਨਾ ਸਤਿਕਾਰ, ਪਿਆਰ ਅਤੇ ਵਿਸ਼ਵਾਸ ਹੁੰਦਾ ਹੈ ਕਿ ਉਹ ਕਦੇ ਵੀ ਨਹੀਂ ਡੋਲਦੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।